ਮੇਰਾ ਨਾਮ ਗੁਰਪ੍ਰੀਤ ਸਿੰਘ ਚਾਹਲ ਹੈ ਜੀ ਮੈਂ ਭਾਰਤ ਨੇਤਰਹੀਨ ਸੇਵਕ ਸਮਾਜ ਲੁਧਿਆਣਾ ਸਾਡਾ ਮੁੱਖ ਦਫ਼ਤਰ ਹੈ ਤੇ ਨੈਸ਼ਨਲ ਫੈਡਰੇਸ਼ਨ ਆਫ ਦਾ ਬਲਾਇੰਡ ਸਾਡੀ ਜਥੇਬੰਦੀ ਹੈ ਔਰ ਬਕਾਇਦਾ ਅਸੀਂ ਪਿਛਲੇ ਪੰਦਰਾਂ ਵੀਹ ਦਿਨਾਂ ਤੋਂ ਲਗਾਤਾਰ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਦਾ ਸਮਾਂ ਮੰਗ ਰਹੇ ਸੀ ਔਰ ਮੰਗ ਪੱਤਰ ਦਿੱਤਾ ਗਿਆ ਸਾਡਾ ਔਰ ਕੱਲ ਤੋਂ ਸਾਨੂੰ ਲਾਰੇ ਲਾਏ ਗਏ ਪੂਰੇ ਕਿ ਤੁਹਾਨੂੰ ਮਿਲਾਵਾਂਗੇ ਤੁਹਾਨੂੰ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਕਰਵਾਉਨੇ ਆ ਪਰ ਅੱਜ ਸਵੇਰ ਤੋਂ ਹੀ ਸਾਨੂੰ ਜਿਹੜਾ ਜਿੱਥੇ ਇੱਥੇ ਹੁਣ ਤਕਰੀਬਨ ਸਾਡੀ ਦੇਖ ਲੈਣੀ ਇੱਕ ਬੱਸ ਨਿਤਰੀਨਾ ਦੀ ਭਰ ਕੇ ਆਈ ਹੋਈ ਹੈ ਸਾਨੂੰ ਪੰਜ ਸੱਤ ਜਿਹੜੇ ਆਗੂ ਬੰਦੇ ਸੀ ਸਾਨੂੰ ਆ ਬਾਕੀ ਜਥੇਬੰਦੀਆਂ ਦੇ ਨਾਲ ਸਾਨੂੰ ਪੁਲਿਸ ਲਾਈਨ ਦੇ ਵਿੱਚ ਇੱਕ ਤਰ੍ਹਾਂ ਨਾਲ ਡਿਟੇਨ ਕੀਤਾ ਹੋਇਆ ਸੀ ਇਹਨਾਂ ਨੇ ਜਿੱਦਾਂ ਹੀ ਮੁੱਖ ਮੰਤਰੀ ਸਾਹਿਬ ਦਾ ਪ੍ਰੋਗਰਾਮ ਖਤਮ ਹੋ ਗਿਆ ਉਸ ਤੋਂ ਬਾਅਦ ਸਾਰੇ ਅਧਿਕਾਰੀ ਉੱਥੋਂ ਆਪਣਾ ਪ- ਪੱਲਾ ਝਾੜ ਕੇ ਚਲੇ ਗਏ ਸੋ ਕੁੱਲ ਮਿਲਾ ਕੇ ਇਹ ਜਿਹੜਾ ਰਵਈਆ ਇਸ ਸਰਕਾਰ ਦਾ ਸੋ ਮੈਂ ਇਹ ਕਹਿ ਸਕਦਾ ਵੀ ਇਹ ਮੁਲਾਜ਼ਮਾਂ ਦੇ ਲਈ ਔਰ ਹਰ ਇੱਕ ਵਰਗ ਦੇ ਲਈ ਜਿੱਥੇ ਫੇਲ ਹੋਈ ਹੈ ਅੱਜ ਇਹਨਾਂ ਨੇ ਉਹਨਾਂ ਲੋਕਾਂ ਨਾਲ ਮਜ਼ਾਕ ਕੀਤਾ ਜਿਹੜੇ ਦੇਖ ਨਹੀਂ ਸਕਦੇ ਅੱਜ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਅਸੀਂ ਇਕੱਠੇ ਹੋ ਕੇ ਇੱਥੇ ਆਏ ਸੀਗੇ ਸੋ ਅੱਜ ਬੜੇ ਸ਼ਰਮ ਦੀ ਗੱਲ ਆ ਕਿ ਸਾਡੇ ਸੀਐਮ ਸਾਹਿਬ ਜਿੱਥੇ ਆਜ਼ਾਦੀ ਦਿਵਸ ਦੇ ਉੱਤੇ ਹੋਰ ਬਹੁਤ ਕੁਝ ਅੱਜ ਬੋਲ ਕੇ ਗਏ ਨੇ ਔਰ ਇੱਥੇ ਫਰੀਦਕੋਟ ਦੀ ਇਸ ਪਵਿੱਤਰ ਧਰਤੀ ਦੇ ਉੱਤੇ ਪਰ ਅ, ਜਿਹੜਾ ਨੇਤਰਹੀਨਾਂ ਲਈ ਅੰਗਹੀਣਾ ਲਈ ਵਿਧਵਾਵਾਂ ਲਈ ਜਿਹੜੀਆਂ ਇਹਨਾਂ ਨੇ ਪੈਨਸ਼ਨਾਂ ਦੇ ਵਿੱਚ ਵਾਧੇ ਦਾ ਵਾਅਦਾ ਕੀਤਾ ਹੋਇਆ ਸੀ ਕਿ ਸਾਡੀ ਸਰਕਾਰ ਲੈ ਕੇ ਆਓ ਅਸੀਂ ਪੱਚੀ ਸੌ ਰੁਪਈਆ ਤੁਹਾਡੀ ਪੈਨਸ਼ਨ ਦੇ ਵਿੱਚ ਅ, ਪੈਨਸ਼ਨ ਕਰਾਂਗੇ ਮਹੀਨੇਵਾਰ ਔਰ ਜਿਹੜੇ ਨੇਤਰਹੀਨਾਂ ਦਾ ਅੰਗਹੀਨਾਂ ਦਾ ਸਰਕਾਰੀ ਨੌਕਰੀਆਂ ਦੇ ਵਿੱਚ ਕੋਟਾ ਇੱਕ ਪਰਸੈਂਟ ਸਾਡਾ ਜਿਹੜਾ ਰਾਖਵਾਂ ਕੋਟਾ ਸਾਰੇ ਵਰਗਾਂ ਦਾ ਉਹ ਪੂਰਾ ਕਰਾਂਗੇ ਬੈਕਲੌਗ ਪੂਰਾ ਕਰਾਂਗੇ ਇੱਕ ਧੇਲੇ ਦਾ ਵੀ ਕੰਮ ਨਹੀਂ ਹੋਇਆ ਔਰ ਇੱਥੋਂ ਤੱਕ ਇਹ ਸਰਕਾਰ ਜਿਹੜੀ ਐਜੂਕੇਸ਼ਨ ਤੇ ਹੈਲਥ ਸਿਸਟਮ ਨੂੰ ਵਧੀਆ ਕਰਨ ਵਾਸਤੇ ਅੱਗੇ ਆਈ ਸੀ ਪੰਜਾਬ ਦੇ ਵਿੱਚ ਸਿਰਫ ਇੱਕ ਸਕੂਲ ਹੈ ਜਿੱਥੇ ਨੇਤਰਹੀਨਾਂ ਦੀ ਪੜ੍ਹਾਈ ਕਰਵਾਈ ਜਾਂਦੀ ਹੈ ਤੇ ਕਦੇ ਦੇਖੋ ਉਹਦਾ ਜਾ ਕੇ ਜਮਾਲਪੁਰ ਲੁਧਿਆਣੇ ਉਹਦਾ ਕੀ ਬੁਰਾ ਹਾਲ ਹੈ ਉੱਥੇ ਦਸਵੀਂ ਤੱਕ ਉਹ ਸਕੂਲ ਹੈ ਬਾਰ੍ਹਵੀਂ ਤੱਕ ਬਾਦਲ ਸਰਕਾਰ ਨੇ ਕੀਤਾ ਸੀ ਪਰ ਉੱਥੇ ਅੱਜ ਤੱਕ ਇਹਨਾਂ ਨੇ ਸਟਾਫ ਨਹੀਂ ਪੂਰਾ ਕੀਤਾ ਔਰ ਅੱਜ ਉੱਥੇ ਸਿਰਫ ਇੱਕ ਟੀਚਰ ਦਸਵੀਂ ਤੱਕ ਦੇ ਨੇਤਰਹੀਣ ਬੱਚਿਆਂ ਨਾਲ ਪੜ੍ਹਾਈ ਦੇ ਨਾਂ ਦੇ ਉੱਤੇ ਮਜ਼ਾਕ ਕਰ ਰਿਹਾ ਹੈ। ਸੋ ਜੇ ਉਹ ਬੱਚੇ ਨੇਤਰਹੀਣ ਨੇ ਉਹਨਾਂ ਦਾ ਕੀ ਕਸੂਰ ਹੈ ਇਹਨਾਂ ਸਰਕਾਰਾਂ ਦਾ ਚਾਹੀਦਾ ਸੀਗਾ ਕਿ ਉਹ ਜਿਹੜੇ ਸਪੈਸ਼ਲ ਏਡਡ ਬੱਚੇ ਨੇ ਉਹਨਾਂ ਨੂੰ ਵੱਧ ਸਹੂਲਤਾਂ ਦਿੰਦੇ ਪਰ ਬੜੇ ਸ਼ਰਮ ਦੀ ਗੱਲ ਆ ਤੇ ਲਗਭਗ ਚੌਥਾ ਸਾਲ ਇਹਨਾਂ ਦਾ ਖਤਮ ਹੋ ਰਿਹਾ ਹੈ, ਪਰ ਸਰਕਾਰ ਨੇ ਉਸ ਸਕੂਲ ਬਾਰੇ ਕੁਝ ਵੀ ਕਰਨਾ ਮੁਨਾਸਬ ਨਹੀਂ ਸਮਝਿਆ ਅੱਜ ਤੱਕ ਅਸੀਂ ਬਲਜੀਤ ਕੌਰ ਜਿਹੜੇ ਸਮਾਜਿਕ ਸੁਰੱਖਿਆ ਮੰਤਰੀ ਨੇ ਉਹਨਾਂ ਨਾਲ ਔਰ ਹਰਪਾਲ ਸਿੰਘ ਚੀਮਾ ਸਾਹਿਬ ਜਿਹੜੇ ਕਿ ਵਿੱਤ ਮੰਤਰੀ ਨੇ ਉਹਨਾਂ ਦੇ ਨਾਲ ਤੇ ਹਰਭਜਨ ਸਿੰਘ ਈਟੀਓ ਸਾਹਿਬ ਦੇ ਨਾਲ ਬਹੁਤ ਸਾਰੀਆਂ ਮੀਟਿੰਗਾਂ ਕਰ ਚੁੱਕੇ ਆ ਪਰ ਨਿਕਲਿਆ ਕੁਝ ਵੀ ਨਹੀਂਗਾ ਸੀਐਮ ਸਾਹਿਬ ਦੀਆਂ ਤਕਰੀਬਨ ਤਿੰਨ ਚਾਰ ਮੀਟਿੰਗਾਂ ਸਾਨੂੰ ਦਿੱਤੀਆਂ ਗਈਆਂ ਔਰ ਜਦੋਂ ਅਸੀਂ ਚੰਡੀਗੜ੍ਹ ਪਹੁੰਚਦੇ ਹਾਂ ਉੱਥੇ ਇੱਕ ਅਧਿਕਾਰੀ ਇੱਕ ਮੰਗ ਪੱਤਰ ਲੈ ਕੇ ਰੱਖ ਲੈਂਦਾ ਅੱਜ ਤੱਕ ਉਹਦੇ ਤੇ ਕੱਖ ਨਹੀਂ ਹੋਇਆ ਸੋ ਆਹ ਜਿੰਨੀਆਂ ਜਥੇਬੰਦੀਆਂ ਖੜੀਆਂ ਨੇ ਇਹਨਾਂ ਨਾਲ ਸਾਰਿਆਂ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ ਦਰਦ ਤਕਰੀਬਨ ਸਾਰਿਆਂ ਦਾ ਇੱਕੋ ਜਿਹਾ ਹੀ ਆ ਜੀ।